NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਬਰਨਾਲਾ ਕਲਾਂ ਵਿਖੇ ਆਮ ਆਦਮੀ ਪਾਰਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਉਮੀਦਵਾਰ ਮਲਵਿੰਦਰ ਸਿੰਘ ਕੰਗ ਦੇ ਹੱਕ ਵਿੱਚ ਇੱਕ ਚੋਣ ਜਨਸਭਾ ਦਾ ਆਯੋਜਨ ਸਾਬਕਾ ਸਰਪੰਚ ਹਰਪ੍ਰਭ ਮਹਿਲ ਸਿੰਘ ਦੀ ਅਗਵਾਈ ਦੇ ਹੇਠ ਪਿੰਡ ਬਰਨਾਲਾ ਕਲਾਂ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਲਈ ਜਨਸਭਾ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਬਰਨਾਲਾ ਕਲਾਂ ਵੱਲੋਂ ਉਮੀਦਵਾਰ ਮਲਵਿੰਦਰ ਸਿੰਘ ਕੰਗ ਹੋਰਾਂ ਨੂੰ ਯਾਦਗਾਰੀ ਤਸਵੀਰ ਅਤੇ ਸਰੋਪਾ ਦੇ ਕੇ ਸਨਮਾਨਿਤ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਬੋਲੇ ਸੋ ਨਿਹਾਲ। ਦੋਵੇਂ ਤਕੜੇ ਰਹੋ ਸਾਰੇ ਜਾਣੇ ਹੁਣ, ਤੇ ਆਪਣੇ ਆਪਣੇ ਭੈਣ ਭਰਾਵਾਂ ਨੂੰ, ਕੁੜਮਾਂ ਨੂੰ, ਜਿੱਥੇ ਤੱਕ ਵੀ ਹੈਗੀ ਹੈ ਰਿਸ਼ਤੇਦਾਰੀ ਦੇ ਵਿੱਚ ਆਪਣਾ ਫੋਨ ਕਰ ਦਿਓ ਸਾਰੇ ਨੂੰ ਅੱਗੇ ਤੋਂ।
ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਸਾਥੀ, ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ ਮਾਨ ਸਾਹਿਬ, ਇਲੈਕਸ਼ਨ ਦਾ ਸਮਾਂ ਹੈ, ਤਿੰਨ ਹਲਕਿਆਂ ਚੋਂ ਮੈਂ ਹੋ ਆਇਆ, ਮਾਫੀ ਚਾਹੁੰਦਾ ਦਿਲ ਦੀਆਂ ਗਹਿਰਾਈਆਂ ਤੋਂ, ਕਰੀਏ ਕਿ ਏਰੀਆ ਵੱਡਾ ਹੈ ਤੇ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਲੰਮਾ ਸਮਾਂ ਵੇਟ ਕੀਤਾ, ਤੁਹਾਡੇ ਕੋਲ ਮਾਫੀ ਮੰਗਦੇ ਹਾਂ। ਪਰ ਇਹ 2-3 ਦਿਨ ਦੀ ਗੱਲ ਰਹਿ ਗਈ ਹੈ ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ, ਜ਼ਿਆਦਾ ਸਮਾਂ ਨਹੀਂ ਲੈਣਾ। ਇਲੈਕਸ਼ਨ ਜਿਹੜਾ ਹੈ, ਇਹ ਬੇਸਿਕਲੀ ਮੁਲਕ ਦੀ ਲੋਕਸ਼ਾਹੀ ਨੂੰ ਬਚਾਉਣ ਦਾ, ਇਹ ਮਤਲਬ ਰੂਟੀਨ ਦਾ ਇਲੈਕਸ਼ਨ ਨਹੀਂਗਾ। ਅੱਜ ਜਿਹੜੇ ਹਾਲਾਤ ਹੈ ਮੁਲਕ ਦੇ, ਜਿਹਦੇ 'ਚ, ਇੱਕ ਮਿੰਟ, ਇਹ ਬੰਦ ਕਰ ਦਿਓ। ਜਿਹੜੇ ਹਾਲਾਤ ਹੈ ਮੁਲਕ 'ਚ, ਉਹ ਬੜੇ ਖਤਰਨਾਕ ਹੈ। ਸੰਵਿਧਾਨ ਤੋਂ ਲੈ ਕੇ ਲੋਕਤੰਤਰ ਨੂੰ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਮੋਦੀ ਵਰਗੇ ਜਿਹੜੇ ਤਾਨਾਸ਼ਾਹ ਕਰ ਰਹੇ। ਭਗਵੰਤ ਮਾਨ ਦੀ ਸਰਕਾਰ ਨੇ 2 ਸਾਲਾਂ 'ਚ ਤਮਾਮ ਕੋਸ਼ਿਸ਼ਾਂ ਕੀਤੀਆਂ, ਲੇਕਿਨ ਅੜਿੱਕੇ ਬੜੇ ਪਾਏ ਜਾ ਰਹੇ, ਅੜਿੱਕੇ, ਅੜਿੱਕੇ ਪਾ ਰਿਹਾ ਭਾਜਪਾ ਦੀ ਮੋਦੀ ਸਰਕਾਰ। ਸਾਡਾ ਕਦੀ ਪੈਸਾ ਰੋਕਿਆ ਜਾ ਰਿਹਾ, ਕਦੀ ਸਾਡੇ ਕਿਸਾਨਾਂ ਦੇ ਰਾਹ ਰੋਕੇ ਜਾ ਰਹੇ, ਗੋਲੀਆਂ ਮਾਰੀਆਂ ਜਾ ਰਹੀਆਂ। ਔਰ ਜੇ ਮੁੱਖ ਮੰਤਰੀ ਪ੍ਰੋਟੈਸਟ ਕਰਦਾ ਹੈ ਤੇ ਫਿਰ ਧਮਕੀਆਂ ਦਿੱਤੀਆਂ ਜਾਂਦੀਆਂ ਅਮਿਤ ਸ਼ਾਹ ਵੱਲੋਂ ਕਿ ਇੱਥੇ ਰਾਸ਼ਟਰਪਤੀ ਸ਼ਾਸਨ ਲਾ ਦਾਂਗੇ। ਤੇ ਪਰਸੋਂ ਫਿਰ ਲੁਧਿਆਣੇ ਆਇਆ ਸੀ ਅਮਿਤ ਸ਼ਾਹ, ਉਧਰ ਫਿਰ ਕਹਿ ਗਿਆ ਕਿ ਇਹ ਤੇ ਸਰਕਾਰ ਮੈਂ ਚੱਲਣ ਨਹੀਂ ਦੇਣੀ। ਸੋ ਇਸ ਵਾਰ ਜਿਹੜਾ ਇਲੈਕਸ਼ਨ ਹੈ, ਇਹ ਆਪਣੇ ਆਪ 'ਚ ਦੇਸ਼ ਦੀ ਦਸ਼ਾ ਔਰ ਦਿਸ਼ਾ ਤੈਅ ਕਰੇਗਾ।
ਮੈਨੂੰ ਪਾਰਟੀ ਨੇ ਮੌਕਾ ਦਿੱਤਾ ਹੈ ਕੈਂਡੀਡੇਟ ਦੇ ਤੌਰ ਤੇ। ਸੋ ਮੈਂ ਤੁਹਾਡੇ ਕੋਲ ਬੇਨਤੀਆਂ ਲੈ ਕੇ ਆਇਆ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਨੁਮਾਇੰਦਾ ਉਹ ਭੇਜਿਓ ਜਿਹੜਾ ਪੰਜਾਬ ਦੇ ਹੱਕਾਂ ਦਾ ਪਹਿਰੇਦਾਰ ਬਣ ਕੇ ਜਾਵੇ, ਸੰਵਿਧਾਨ ਔਰ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਲੜੇ, ਪੰਜਾਬ ਦੇ ਹੱਕਾਂ ਦੀ ਲੜਾਈ ਲੜੇ, ਪੰਜਾਬ ਦੇ ਕਿਸਾਨਾਂ, ਜਵਾਨਾਂ, ਮਜ਼ਦੂਰ, ਸਾਡਾ ਕਰਮਚਾਰੀ, ਕਾਰੋਬਾਰੀ, ਤਮਾਮ ਵਰਗ ਜਿਹੜੇ ਉਹਨਾਂ ਦੀ ਬਿਹਤਰੀ ਵਾਸਤੇ ਕੰਮ ਕਰੇ। ਇਹ ਤੇ ਪਹਿਲਾਂ ਜਾਂਦੇ ਆ ਨਾ ਇੱਥੋਂ ਐਮਪੀ ਬਣ ਕੇ ਡੰਮੀ ਸਾਬਤ ਹੋਏ। ਬਿੱਟੂ ਤੋਂ ਲੈ ਕੇ ਚੰਦੂ ਮਾਜਰਾ ਤੇ ਮਨੀਸ਼ ਤਿਵਾਰੀ, ਤਿੰਨ ਭੇਜੇ ਆ, ਤਿੰਨਾਂ ਨੇ ਕਦੀ ਸ਼ਕਲ ਨਹੀਂ ਦਿਖਾਈ ਤੇ ਨਾ ਕੋਈ ਕੰਮ ਕੀਤਾ। ਇਹ ਲੋਕ ਕਹਿੰਦੇ ਆ, ਮੈਂ ਨਹੀਂ ਕਹਿੰਦਾ, ਮੈਂ ਤੇ ਹੁਣ ਆਇਆ। ਇਸ ਕਰਕੇ ਲੋਕ ਸਭਾ 'ਚ ਨੁਮਾਇੰਦਗੀ ਬੜੀ ਸੋਚ ਸਮਝ ਕੇ ਦਿਓ। ਇਸ ਵਾਰ ਪੰਜਾਬ ਨੂੰ ਲੋੜ ਹੈ ਕਿ ਪੰਜਾਬ ਦੇ ਕੁਝ ਵਕੀਲ ਜਿਹੜੇ ਲੋਕ ਸਭਾ 'ਚ ਬੈਠਣ, ਜਿਹੜੇ ਆਪਣੇ ਸੂਬੇ ਦੇ ਲਈ ਲੋਕਾਂ ਦੀ ਵਕਾਲਤ ਕਰਨ। ਇਹ ਨਾ ਹੋਵੇ ਵੀ ਇੱਥੋਂ ਜਿੱਤ ਕੇ ਚਲੇ ਗਏ, ਫਿਰ 4.5 ਸਾਲ ਮੁੜਨਾ ਹੀ ਨਹੀਂ। ਅਸੀਂ ਆਮ ਸਧਾਰਨ ਪਰਿਵਾਰਾਂ ਚੋਂ ਆਏ ਹਾਂ। ਮੈਂ ਪੰਜਾਬ ਯੂਨੀਵਰਸਿਟੀ ਦੀ ਵਿਦਿਆਰਥੀ ਰਾਜਨੀਤੀ ਚੋਂ ਸੰਘਰਸ਼ ਨਾਲ ਨਿਕਲਿਆ। ਕੋਈ ਪਿਓ ਦਾਦੇ ਲੀਡਰ ਨਹੀਂ ਸੀ, ਨਾ ਰਾਜੇ ਰਜਵਾੜੇ ਆ, ਆਮ ਸਧਾਰਨ ਕਿਸਾਨ ਦਾ ਪੁੱਤ ਹੈ। ਮਿਹਨਤ ਕਰਕੇ ਇੱਥੋਂ ਤੱਕ ਆਏ ਹਾਂ। ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਤੇ ਜਵਾਬਦੇਹੀ ਨਾਲ ਕੰਮ ਕੀਤਾ। ਮਾਨ ਸਾਹਿਬ ਨੇ ਭਰੋਸਾ ਜਤਾਇਆ, ਤੁਹਾਡਾ ਆਸ਼ੀਰਵਾਦ ਮੰਗਣ ਆਏ ਹਾਂ। ਠੋਕ ਵਜਾ ਕੇ ਪੰਜਾਬ ਦੇ ਹੱਕਾਂ ਤੇ ਪਹਿਰਾ ਵੀ ਦੇਵਾਂਗੇ ਔਰ ਇਸ ਤਾਨਾਸ਼ਾਹੀ ਸਰਕਾਰ ਜਿਹੜੀ ਮੋਦੀ, ਇਹਨਾਂ ਨੂੰ ਮੂੰਹ ਤੋੜ ਜਵਾਬ ਵੀ ਦੇਵਾਂਗੇ, ਕਿਉਂਕਿ ਸਾਡੇ ਕੋਲ ਨਾ ਸਾਨੂੰ ਈਡੀ ਦਾ ਡਰ, ਨਾ ਸੀਬੀਆਈ ਦਾ, ਨਾ ਸਾਡੀ ਕੋਈ ਇਹੋ ਜਿਹੀਆਂ ਪ੍ਰਾਪਰਟੀਆਂ ਕਿ ਮਗਰ ਏਜੰਸੀਆਂ ਲਾ ਦੇਣਗੇ। ਸੋ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਬੜੀ ਗਰਮੀ, ਤੁਸੀਂ ਬੈਠੇ ਹੋ, ਮਾਵਾਂ ਮੇਰੀਆਂ ਬੜੀ ਭੈਣਾਂ ਆਈਆਂ, ਬੜੀ ਤਾਦਾਦ ਤੁਸੀਂ ਆਏ ਹੋ। ਇਸ ਇਲੈਕਸ਼ਨ ਨੂੰ ਦੇਸ਼ ਦੇ ਭਵਿੱਖ ਨਾਲ ਜੋੜ ਕੇ ਦੇਖਿਓ। ਪੰਜਾਬ ਦੀ ਸਰਕਾਰ ਤੁਸੀਂ ਬਣਾਈ ਸੀ, 2 ਸਾਲ ਪਹਿਲਾਂ, ਢਾਈ ਹੋ ਗਏ ਹੁਣ ਆਲਮੋਸਟ। ਕੋਸ਼ਿਸ਼ ਕੀਤੀ ਆ ਜਵਾਨੀ ਕਿਸਾਨੀ ਨੂੰ ਇੱਕ ਦਿਸ਼ਾ ਦੇਣ ਦੀ, ਹਰ ਤਰੀਕੇ ਨਾਲ ਨੌਕਰੀਆਂ ਦਿੱਤੀਆਂ ਤੇ ਕੋਈ ਰਿਸ਼ਵਤ ਨਹੀਂ ਲਈ। 43,000 ਭਗਵੰਤ ਮਾਨ ਜੀ ਨੇ ਨੌਕਰੀਆਂ ਦਿੱਤੀਆਂ। ਅੱਜ ਗੰਨਾ ਕਿਸਾਨਾਂ ਨੂੰ ਰੇਟ ਦੇ ਸਭ ਤੋਂ ਵੱਧ ਮਾਨ ਸਾਹਿਬ ਦੇ, ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਜਾ ਰਹੀ ਹੈ। ਸਭ ਤੋਂ ਵੱਧ ਗੱਲ ਇਹ ਆ ਵੀ 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਇਆ, ਜਿਹਦੇ ਨਾਲ ਇੱਕ ਆਰਥਿਕ ਜਿਹੜੀ ਭਾਰ ਪਿਆ ਹੈ, ਮਹਿੰਗਾਈ ਦਾ ਭਾਰ ਇੱਕ ਕਿਤੇ ਨਾ ਕਿਤੇ ਤੁਹਾਡਾ ਆਰਥਿਕ ਬੋਝ ਘਟਿਆ। ਇਹ ਸਰਕਾਰ ਦੀ ਕੋਸ਼ਿਸ਼ ਹੈ ਕਿ ਚੰਗੇ ਕਲੀਨਿਕ, ਚੰਗੇ ਸਕੂਲ ਬਣ ਜਾਣ ਤੇ ਸਾਡੇ ਜਿਹੜੇ ਲੋਕ ਹੈ ਉਹ ਸ਼ਹਿਰਾਂ 'ਚ ਤੇ ਪ੍ਰਾਈਵੇਟ ਸਕੂਲਾਂ, ਪ੍ਰਾਈਵੇਟ ਹਸਪਤਾਲਾਂ 'ਚ ਪੈਸਾ ਨਾ ਖਰਚਣ, ਬਰਬਾਦ ਨਾ ਕਰਨ, ਕਿਉਂਕਿ ਬੰਦੇ ਦੀ ਮਜਬੂਰੀ ਹੈ, ਕਰੇ ਵੀ ਤੇ ਜੇ ਚੰਗੇ ਸਕੂਲ, ਚੰਗੇ ਹਸਪਤਾਲ ਆਪਣੇ ਪਿੰਡਾਂ 'ਚ ਬਣ ਜਾਣਗੇ, ਜਿਹਦੀ ਸ਼ੁਰੂਆਤ ਭਗਵੰਤ ਮਾਨ ਜੀ ਨੇ ਕੀਤੀ ਹੈ, ਤੇ ਸਾਨੂੰ ਸ਼ਹਿਰਾਂ 'ਚ ਭੱਜਣਾ ਨਹੀਂ ਪਊਗਾ ਛੋਟੀ ਮੋਟੀ ਦਵਾਈ ਵਾਸਤੇ। ਦੂਜੀ ਗੱਲ ਇਹ ਆ ਵੀ ਅਗਲੇ 3 ਸਾਲਾਂ 'ਚ ਬਹੁਤ ਸਾਰੇ ਕੰਮ ਕਰਨ ਵਾਲੇ। ਹਜੇ 70-75 ਸਾਲ ਕਾਂਗਰਸ ਅਕਾਲੀਆਂ ਨੇ ਇੱਥੇ ਰਿਹਾ ਰਾਜ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਰਾ ਕੁਝ ਬਦਲ ਗਿਆ, ਲੇਕਿਨ ਬਦਲਣ ਨੂੰ ਵੀ ਟਾਈਮ ਲੱਗਦਾ। 2 ਸਾਲਾਂ 'ਚ ਇਮਾਨਦਾਰੀ ਨਾਲ ਭਗਵੰਤ ਮਾਨ ਜੀ ਨੇ ਕੰਮ ਕੀਤਾ ਹੈ ਕਿ ਆਪਣੇ ਲੋਕਾਂ ਨੂੰ ਜਿਹੜੇ ਬਾਹਰ ਹੀ ਇੱਕ ਦੌੜ ਲੱਗੀ, ਸਾਡੇ ਬੱਚੇ ਵੀ ਕਰਨ ਕੀ ਇੱਥੇ, ਇਹਨਾਂ ਨੇ ਗੈਂਗਸਟਰ ਬਣਾ ਤੇ, ਨਸ਼ਿਆਂ ਤੇ ਲਾ ਤੇ, ਇਹ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ। ਇਹ ਬੇਸਿਕਲੀ ਸਾਰੇ ਟੱਬਰ ਹੈ 15-20 ਜਿਹੜੇ ਆਪਸ ਵਿੱਚ ਰਿਸ਼ਤੇਦਾਰ ਹੈ। ਸੋ ਇਹਨਾਂ ਤੋਂ ਖਹਿੜਾ ਤੇ ਤੁਸੀਂ ਛੁਡਾ ਲਿਆ ਹੈ। ਗਾਂਹ ਵਾਸਤੇ ਵੀ ਮੇਰੀ ਤੁਹਾਡੀ ਚਰਨਾਂ 'ਚ ਬੇਨਤੀ ਹੈ, ਲੋਕ ਸਭਾ 'ਚ ਵੀ ਇਹਨਾਂ ਨੂੰ ਮੌਕਾ ਨਾ ਦਿਓ, ਕਿਉਂਕਿ ਚਾਹੇ ਕਾਂਗਰਸੀ ਤੇ ਹੁਣ ਉਹ ਪਤਾ ਨਹੀਂ ਕਿੱਥੋਂ ਲੱਭ ਕੇ ਗਏ ਕੈਂਡੀਡੇਟ। ਪਹਿਲਾਂ ਸੰਗਰੂਰ ਐਮਪੀ ਰਿਹਾ, ਮਿਨਿਸਟਰ ਰਿਹਾ, ਸੰਗਰੂਰ ਵਾਲਿਆਂ ਨੂੰ ਪਤਾ ਲੱਗ ਗਿਆ ਅਸਲੀਅਤ, ਹੁਣ ਉੱਥੋਂ ਖਹਿੜਾ ਛੁਡਾ ਲਿਆ। ਤੇ ਚੰਦੂਮਾਜਰਾ ਪਹਿਲਾਂ ਐਮਪੀ ਰਿਹਾ, ਉਹਨੇ ਪੈਸੇ ਪਟਿਆਲੇ ਲਾਤੇ ਕਿਉਂਕਿ ਪੁੱਤ ਨੂੰ ਐਮਐਲਏ ਬਣਾਉਣਾ ਸੀ। ਸੋ ਇਹਨਾਂ ਦੀ ਰਾਜਨੀਤੀ ਹੈਗੀ ਆ ਆਪਣੇ ਪੁੱਤਾਂ ਨੂੰ ਸੈੱਟ ਕਰਨ ਦੀ ਔਰ ਆਪਣੇ ਸਰਮਾਏ ਨੂੰ ਬਣਾਉਣ ਦੀ। ਸਾਡੀ ਰਾਜਨੀਤੀ ਭਗਵੰਤ ਮਾਨ ਦੀ ਅਗਵਾਈ 'ਚ ਪੰਜਾਬ ਦੇ ਪੁੱਤਾਂ ਨੂੰ ਸੈੱਟ ਕਰਨ ਦੀ। ਸਾਡਾ ਇੰਨਾ ਕੁ ਫਰਕ ਹੈ। ਅੱਜ ਪੰਜਾਬ ਨੂੰ ਜਿਹੜੀ ਇੱਕ ਇਮਾਨਦਾਰ ਅਗਵਾਈ ਦੀ ਲੋੜ ਸੀ, ਭਗਵੰਤ ਮਾਨ ਜੀ ਕੋਸ਼ਿਸ਼ ਕਰ ਰਹੇ ਆ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਆਪਣੇ ਭਰਾ ਨੂੰ, ਆਪਣੇ ਬੇਟੇ ਨੂੰ ਮੌਕਾ ਦਿਓ। ਠੋਕ ਵਜਾ ਕੇ ਪੰਜਾਬ ਦੇ ਹੱਕਾਂ ਦੇ ਪਹਿਰੇਦਾਰ ਬਣ ਕੇ ਜਾਵਾਂਗੇ, ਸੰਵਿਧਾਨ ਦੀ ਵਕਾਲਤ ਕਰਾਂਗੇ, ਲੋਕਤੰਤਰ ਨੂੰ ਬਚਾਉਣ ਵਾਸਤੇ ਲੜਾਈ ਲੜਾਂਗੇ ਔਰ ਦੇਸ਼ ਦਾ ਭਾਈਚਾਰਾ ਜਿਹੜਾ ਅੱਗ ਲਾਈ ਜਾ ਰਹੀ ਮੋਦੀ ਹੋਣਾਂ ਵੱਲੋਂ, ਇਸ ਭਾਈਚਾਰੇ ਨੂੰ ਮਜ਼ਬੂਤ ਬਣਾਉਣ 'ਚ ਆਪਣਾ ਯੋਗਦਾਨ ਪਾਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਔਰ 1 ਜੂਨ, 1 ਜੂਨ ਨੂੰ ਵੋਟਾਂ, ਝਾੜੂ ਦਾ ਬਟਨ ਸੀਰੀਅਲ ਨੰਬਰ 4 ਤੇ ਪਾ ਕੇ ਆਪਣੇ ਇਸ ਭਰਾ ਨੂੰ, ਬੇਟੇ ਨੂੰ ਮੌਕਾ ਦਿਓ। ਮੈਂ ਤੁਹਾਡਾ ਜਿੱਥੇ ਸਾਰਿਆਂ ਦਾ
ਸਾਰੇ ਹੀ ਸਤਿਕਾਰਯੋਗ ਪਿੰਡ ਬਰਨਾਲੇ ਦੇ ਸਾਰੇ ਹੀ ਬਜ਼ੁਰਗੋ, ਮਾਤਾ, ਭੈਣੋ ਤੇ ਭਰਾਵੋ, ਮੈਂ ਜ਼ਿਆਦਾ ਟਾਈਮ ਨਹੀਂ ਤੁਹਾਡੇ ਵਿੱਚ ਲੈਣਾ। ਮੈਂ ਤਾਂ ਇਹੀ ਬੇਨਤੀ ਕਰਨ ਆਇਆ ਕਿ ਆਉਣ ਵਾਲੀ 1 ਤਰੀਕ ਨੂੰ ਤਕੜੇ ਹੋ ਕੇ ਝਾੜੂ ਦਾ ਬਟਨ ਦਬਾ ਕੇ, ਚੌਥੇ ਨੰਬਰ ਤੇ ਨਿਸ਼ਾਨ ਹੈ ਝਾੜੂ ਦਾ, ਬਟਨ ਦਬਾ ਕੇ ਸਰਦਾਰ ਮਲਵਿੰਦਰ ਸਿੰਘ ਕੰਗ ਜੀ ਨੂੰ ਕਾਮਯਾਬ ਕਰੀਏ। ਤੁਹਾਡੇ ਤੋਂ ਮਾਫੀ ਵੀ ਮੰਗਦੇ ਹਾਂ ਕਿ ਤੁਸੀਂ ਕਾਫੀ ਟਾਈਮ ਤੋਂ ਬੈਠੇ ਆ, ਅਗਲੇ ਪ੍ਰੋਗਰਾਮਾਂ ਦੇ ਵਿੱਚ ਵੀ ਇਦਾਂ ਹੀ ਚੱਲਣਾ ਆ। ਇਸ ਲਈ ਮੈਂ ਜ਼ਿਆਦਾ ਕੁਝ ਨਾ ਕਹਿੰਦਾ, ਕਿਉਂਕਿ 2 ਸਾਲ ਹੋ ਗਏ ਸਰਕਾਰ ਨੇ ਚੰਗੇ ਕੰਮ ਕੀਤੇ ਆ। ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ, ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਸਾਰੇ ਜਾਣੇ ਆਪਾਂ ਇੱਕ ਵਾਰੀ ਨਵਾਂਸ਼ਹਿਰ ਹਲਕੇ ਚੋਂ ਕੰਗ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜੀਏ, ਤਾਂ ਕਿ ਆਪਣੇ ਇਲਾਕੇ ਦੀ ਆਪਾਂ ਡਿਵੈਲਪਮੈਂਟ ਕਰਾ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਤੇ ਪਿੰਡ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ ਜੀ ਆਇਆਂ ਆਖਦਾ ਔਰ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਸਾਥ ਦਿੱਤਾ ਕਿ ਅਸੀਂ ਕੱਲ੍ਹ ਛੋਟੀ ਜਿਹੀ ਬੇਨਤੀ ਕਰਦੇ ਘੁੰਮਦੇ ਸਾਰੇ ਪਿੰਡ 'ਚ ਘੁੰਮੇ ਆ ਔਰ ਉਸ ਬੇਨਤੀ ਨੂੰ ਤੁਸੀਂ ਪ੍ਰਵਾਨ ਕੀਤਾ ਔਰ ਸਾਡੇ ਇੱਥੇ ਅੱਜ ਪੰਜਾਬ ਦੇ ਵਿੱਚ ਰੌਣਕ ਵਧਾਈ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਤੁਹਾਨੂੰ ਪਤਾ ਹੀ ਆ, ਵੱਖ-ਵੱਖ ਬੁਲਾਰੇ ਤੁਹਾਨੂੰ ਦੱਸ ਕੇ ਗਏ ਹੀ ਆ ਕਿ ਲੋਕ ਸਭਾ ਇਲੈਕਸ਼ਨ ਆ ਗਈ ਆ ਔਰ ਜਿਸ ਤਰ੍ਹਾਂ ਪੰਜਾਬ ਨੇ ਇਹ ਕ੍ਰਾਂਤੀਕਾਰੀ ਕੰਮ 2022 ਵਿੱਚ ਕੀਤਾ ਸੀਗਾ ਕਿ ਉਹਨਾਂ ਲੋਕਾਂ ਨੂੰ ਪਾਸੇ ਕਰ ਦਿੱਤਾ ਜਿਹੜੇ ਲੋਕ ਕਦੇ ਸੋਚਦੇ ਵੀ ਨਹੀਂ ਸੀਗੇ ਕਿ ਸਾਨੂੰ ਵੀ ਕੋਈ ਹਰਾ ਲੂਗਾ, ਕਿ ਇਹ ਆਮ ਘਰਾਂ ਦੇ ਜਿਹੜੇ ਲੋਕ ਆ ਇਹ ਵੀ ਰਾਜ ਤੇ ਆ ਕੇ ਬੈਠ ਜਾਣਗੇ, ਉਹਨਾਂ ਦੇ ਦਿਮਾਗ 'ਚ ਸੋਚ ਨਹੀਂ ਸੀ। ਲੇਕਿਨ ਲੋਕਾਂ ਦੀ ਸੋਚ ਇੱਕ ਵੱਖਰੀ ਸੀ ਔਰ ਸਾਡੇ ਪੰਜਾਬ ਸਟੇਟ ਦੀ ਸੋਚ ਬਾਕੀ ਸਟੇਟਾਂ ਨਾਲ ਰਲਦੀ ਨਹੀਂ। ਜੋ ਕੰਮ ਤੁਸੀਂ 2022 'ਚ ਕੀਤਾ, ਮੇਰਾ ਖਿਆਲ ਆ ਕਿ ਇਸ ਪੂਰੇ ਦੇਸ਼ 'ਚ ਵੀ ਕਿਸੇ ਵੀ ਸਟੇਟ ਨੇ ਇਹ ਕੰਮ ਨਹੀਂ ਕੀਤਾ ਹੈਗਾ ਕਿ ਉਹ ਲੀਡਰ ਜਿਹੜੇ 50-50 ਸਾਲ, 60-60 ਸਾਲ ਹੋ ਗਏ ਸੀ ਗੱਦੀਆਂ ਤੇ, ਇੱਕ ਵਾਰ ਉਹਨਾਂ ਦੀ ਵਾਰੀ, ਦੂਸਰੀ ਵਾਰ ਉਹਨਾਂ ਦੀ ਵਾਰੀ, ਤੇ ਉਹ ਕਦੇ ਸੋਚਦੇ ਨਹੀਂ ਸੀ ਕਿ ਸਾਨੂੰ ਕੋਈ ਹਰਾ ਸਕੂਗਾ, ਤੇ ਉਹਨਾਂ ਨੂੰ ਤੁਸੀਂ ਲਾਂਭੇ ਕਰ ਦਿੱਤਾ। ਔਰ ਉਹਨਾਂ ਦਾ ਕੰਮ ਕੀ ਹੁੰਦਾ ਸੀਗਾ ਕਿ ਜਿਹਦਾ ਰਾਜ ਆ ਗਿਆ ਤੇ ਉਹ ਕਹਿੰਦਾ 80 ਮੈਂ ਖਾਈ ਜਾਣਾ, ਉਹਨੂੰ 20 ਤੈਨੂੰ ਦੇਈ ਜਾਣੇ ਆ। ਉਹਨਾਂ ਦਾ ਕੰਮ ਇਹ ਹੋ ਗਿਆ ਸੀਗਾ ਕਿ ਜਿਹਦਾ ਰਾਜ ਆ ਗਿਆ 5 ਸਾਲ ਬਾਅਦ ਉਹ 80 ਉਹ ਖਾਈ ਜਾਂਦਾ, 20 ਦੂਏ ਖਾਈ ਜਾਂਦਾ ਸੀਗਾ। ਔਰ ਉਹਨਾਂ ਦੀ ਸੋਚ ਤੋਂ ਪਰੇ ਹੋ ਗਿਆ ਸਾਰਾ ਕੁਛ ਜਦੋਂ ਤੁਸੀਂ ਸਾਰਾ ਕੁਛ ਖਤਮ ਕਰ ਦਿੱਤਾ। ਔਰ ਹੁਣ ਉਸੇ ਚੀਜ਼ ਨੂੰ ਅੱਜ ਵੀ ਕਰਨ ਦੀ ਲੋੜ ਆ।
ਜਿਹੜਾ ਹੈ ਉਹ ਦਿੱਲੀ ਪਹੁੰਚ ਨਾ ਸਕੇ ਤੇ ਖਾਸ ਕਰਕੇ ਜੰਮੂ ਕਸ਼ਮੀਰ ਹੋਇਆ, ਹਿਮਾਚਲ ਪ੍ਰਦੇਸ਼ ਹੋ ਗਿਆ, ਹਰਿਆਣਾ ਜਾਂ ਪੰਜਾਬ ਦੇ ਲੋਕਾਂ ਦਾ, ਖਾਸ ਕਰਕੇ NRI ਭਰਾਵਾਂ ਦਾ ਐਡਾ ਵੱਡਾ ਨੁਕਸਾਨ ਹੋਇਆ ਕਿ ਉਹ ਸਮੇਂ ਸਿਰ ਆਪਣੀਆਂ ਫਲਾਈਟਾਂ ਨਹੀਂ ਲੈ ਸਕੇ ਅਤੇ ਨਾ ਸਮੇਂ ਸਿਰ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਕਾਰੋਬਾਰਾਂ ਦੇ ਵਿੱਚ ਪਹੁੰਚ ਸਕੇ। ਇਹੋ ਜਿਹੇ ਲੋਕਾਂ ਨੂੰ ਆਪਾਂ ਨਿਜਾਤ ਦੇਣੀ ਹੈ ਜਿਹੜੇ ਕਿ ਅੱਜ ਦੇਸ਼ ਦੇ ਵਿੱਚ ਹੀ ਦੇਸ਼ ਨੂੰ ਵੰਡਣ ਲਈ ਬੈਠੇ ਆ। ਤੇ ਮੈਂ
ਹੱਕ ਵਿੱਚ ਸਮਝ ਲਓ ਜਾਂ ਉਹਨਾਂ ਦੇ ਵਿਚਾਰ ਸੁਣਨੇ ਨੇ ਜਾਂ ਸਰਕਾਰ ਨਵੀਂ ਬਣਾਉਣੀ ਹੈ, ਉਹਦੇ ਲਈ ਵਿਚਾਰ ਸਾਂਝੇ ਕਰਨ ਲਈ ਆਪਾਂ ਸਾਰੇ ਇਕੱਠੇ ਹੋਏ ਹਾਂ। ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ। ਜਦੋਂ ਇਹਦੇ ਵਿੱਚ ਮਾੜੇ ਬੰਦੇ ਸ਼ਾਮਿਲ ਹੋ ਜਾਂਦੇ ਹਨ, ਉਦੋਂ ਸਾਰਾ ਢਾਂਚਾ ਵਿਗੜ ਜਾਂਦਾ ਹੈ। ਜਿਵੇਂ ਸਾਡੇ ਘਰਾਂ ਦੀ ਮਿਸਾਲ ਹੈ, ਘਰ ਵਿੱਚ ਇੱਕ ਵੀ ਬੰਦਾ ਕਹਿਣੇ 'ਚ ਨਾ ਹੋਵੇ, ਚੁਣੀ ਸੀ। ਉਸ ਸੰਬੰਧ ਵਿੱਚ ਆਪਾਂ ਜੋ ਵੀ ਸਾਰੇ ਪੰਜਾਬ ਵਾਸੀਆਂ ਨੇ ਦੇਖਿਆ, ਇੰਨਾ ਵੱਡਾ ਮੈਂਡੇਟ ਦਿੱਤਾ ਇਹਨਾਂ ਨੂੰ ਆਪਾਂ, ਲੇਕਿਨ ਕੁਝ ਗੱਲਾਂ ਤੇ ਖਰੇ ਉਤਰੇ ਨੇ, ਕੁਝ ਗੱਲਾਂ ਤੇ ਨਹੀਂ ਖਰੇ ਉਤਰੇ। ਉੱਤੇ ਕੁਝ ਕਹਿਣ ਦੀਆਂ ਗੱਲਾਂ, ਥੱਲੇ ਕੁਝ ਗਰਾਊਂਡ ਜ਼ੀਰੋ ਤੇ ਕੁਝ ਹੈ। ਇਸ ਲਈ ਜੋ ਸੂਝਵਾਨ ਬੰਦੇ ਹੁੰਦੇ ਨੇ, ਨਿਰਪੱਖ ਹੋ ਕੇ।
ਹਮੇਸ਼ਾ ਹੀ ਜਦੋਂ ਤੋਂ ਆਮ ਆਦਮੀ ਪਾਰਟੀ ਬਣੀ ਆ, ਵੱਧ ਚੜ੍ਹ ਕੇ ਹਿੱਸਾ ਪਾਇਆ, ਸਾਥ ਦਿੱਤਾ ਔਰ ਹੁਣ ਵੀ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਹੋ। ਮਾਫੀ ਚਾਹੁੰਦੇ ਆ, ਸਾਡੇ ਲੀਡਰ ਥੋੜੇ ਚੰਡੀਗੜ੍ਹ ਤੋਂ ਆਉਂਦੇ ਹੋਏ ਲੇਟ ਹੋ ਗਏ। ਸੋ ਪਹਿਲਾਂ ਤਾਂ ਆਪਾਂ ਸਾਰੇ ਹੀ ਉਸ ਅਕਾਲ ਪੁਰਖ ਨੂੰ ਯਾਦ ਕਰਦਿਆਂ ਹੋਇਆਂ ਫਤਿਹ ਅਰਜ਼ ਕਰਦੇ ਹਾਂ ਜੀ, ਕਿਉਂਕਿ ਅਕਾਲ ਪੁਰਖ ਦਾ ਫਰਮਾਨ ਆ, ਜਿਹਦੀ ਜ਼ਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ। ਇਸ ਕਰਕੇ ਜਿੰਨੀਆਂ ਵੀ ਰੱਬ ਰੂਪੀ ਰੂਹਾਂ ਤੁਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਬਿਰਾਜਮਾਨ ਹੋ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਅਸੀਂ ਆਪ ਸਭ ਦੇ ਕੋਲ ਜਿਹੜੀਆਂ 1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਸੰਬੰਧ ਵਿੱਚ ਪਹੁੰਚੇ ਆ। ਅੱਜ ਦੀ ਮੀਟਿੰਗ ਉਹਦੇ ਸੰਬੰਧ ਵਿੱਚ ਆ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਪੰਜਾਬ ਦੇ ਉੱਤੇ 50 ਸਾਲ ਕਾਂਗਰਸ ਪਾਰਟੀ ਨੇ ਰਾਜ ਕੀਤਾ ਔਰ 25 ਸਾਲ ਅਕਾਲੀ ਦਲ ਨੇ ਰਾਜ ਕੀਤਾ। 25 ਸਾਲ ਆਪਾਂ ਪੰਜ ਵਾਰ ਦੇ ਮੁੱਖ ਮੰਤਰੀ ਨੂੰ ਬਣਾ ਕੇ ਦਿੱਤੇ ਨੇ। ਉਸ ਤੋਂ ਬਾਅਦ 50 ਸਾਲ ਕਰੀਬ ਪੰਜਾਬ ਦੇ ਉੱਤੇ ਕਾਂਗਰਸ ਦਾ ਰਾਜ ਰਿਹਾ। ਇਹਨਾਂ 75 ਸਾਲਾਂ ਦੇ ਦੋਨਾਂ ਪਾਰਟੀਆਂ ਦੇ ਰਾਜ ਦਰਮਿਆਨ ਆਪਾਂ ਨੂੰ 2 ਸਾਲ ਹੋਏ ਨੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਰਾਜ ਕਰਦਿਆਂ, ਜਿਹਦੇ ਵਿੱਚ ਇੱਕ ਗੱਲ ਮੈਨੂੰ ਸਾਰੇ ਹੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਓ, ਜਿਹਦੇ ਘਰ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਜੀ, ਉਹ ਹੱਥ ਖੜੇ ਕਰਿਓ ਜਰਾ ਇਮਾਨਦਾਰੀ ਨਾਲ। ਕਰੀਬ 100% ਇਹ ਜਿਹੜਾ ਬਿਜਲੀ ਦਾ ਬਿੱਲ ਲੋਕਾਂ ਦਾ ਜ਼ੀਰੋ ਆ ਰਿਹਾ। ਹੁਣ ਵੀ ਤੁਸੀਂ ਦੇਖ ਲਓ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਆ, ਉਹੀ ਜੇਈ ਆ, ਉਹੀ ਐਸਡੀਓ ਆ, ਸਾਰਾ ਸਿਸਟਮ ਉਹ ਆ, ਬਦਲਿਆ ਕੀ? ਸਿਰਫ ਇਮਾਨਦਾਰ ਸਰਕਾਰ ਚੁਣੀ ਹੈ। ਸੋ ਲਓ ਜੀ, ਮਲਵਿੰਦਰ ਸਿੰਘ ਕੰਗ ਜੀ ਆਪਣੇ ਵਿੱਚ ਪਹੁੰਚ ਚੁੱਕੇ ਨੇ। ਸੋ ਆਪਾਂ ਇੱਦਾਂ ਹੀ ਬੈਠ ਕੇ ਉਹਨਾਂ ਦਾ ਸਵਾਗਤ ਕਰਨਾ।
ਜਿਹੜਾ 4 ਅਤੇ 5 ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸਬੰਧ ਵਿੱਚ ਜਾਣਕਾਰੀ ਸਾਰੀ ਸੰਗਤਾਂ ਨੂੰ ਦਿਓ ਜੀ।
ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ, ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ।
ਜੋ ਕਿ ਹਰ ਇੱਕ ਸਾਲ 4 ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। 5 ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਾਇਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ, ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ, ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖੋ ਉਹ ਪੂਰੀਆਂ ਹੁੰਦੀਆਂ। ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।